ਤੂੰ ਤੇ ਖਾਲੀ ਮੁੜੇ ਆਪਾਂ। ਮਾਫ ਕਰਨਾ, ਭਾਵੇਂ ਹਰਮੰਦਰ ਸਾਹਿਬ ਵੀ ਜਾਂਦਾ ਹੈ ਨਾ, ਦਰਬਾਰ ਸਾਹਿਬ ਵੀ, ਜੇ ਸ਼ਬਦ ਦੇ ਦਰਸ਼ਨ ਨਹੀਂ ਹੋਏ ਤੇ ਉੱਥੋਂ ਵੀ ਖਾਲੀ ਮੁੜਦਾ, ਭਾਵੇਂ ਤੂੰ ਨੰਗੇ ਪੈਰੀ ਜਾ, ਇੱਥੋਂ ਡੰਡੌਤਾ ਕਰਦਾ ਜਾ। ਗੁਰਬਾਣੀ ਦੇ ਸਟੈਂਡਰਡ ਤੇ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ, ਡਿਠੇ ਮੁਕਤ ਨਾ ਹੋਵਈ, ਡਿਠੇ ਬੋਲੋ ਸਿੰਘੋ, ਡਿਠੇ ਮੁਕਤ ਨਾ ਹੋਵਈ, ਜਿੱਚਰ ਸ਼ਬਦ ਨਾ ਕਰੇ ਵਿਚਾਰ।
ਮੁਕਤ ਨਾ ਹੋਵਈ।
ਸ਼ਬਦ ਦੀ ਵਿਚਾਰ ਜਿੰਨਾ ਚਿਰ ਨਹੀਂ, ਓਨਾ ਚਿਰ ਦਰਸ਼ਨ ਨਹੀਂ ਹੁੰਦੇ। ਸਤਿਗੁਰ ਨੂੰ ਵਿਚਾਰ ਦੇ ਰੂਪ ਵਿੱਚ ਹੀ ਵੇਖਣਾ ਪੈਣਾ ਹੈ। ਸ਼ਬਦ ਦੇ ਵਿਚਾਰ ਰਾਹੀਂ ਹੀ ਸਤਿਗੁਰੂ ਦੇ ਦਰਸ਼ਨ ਹੁੰਦੇ ਐ। ਤੇ ਦਰਸ਼ਨ ਅੱਖਾਂ ਇਹਨਾਂ ਨੇ ਕਰਨੇ ਨੇ ਕਿ ਸੁਰਤ ਨੇ ਕਰਨੇ ਨੇ? ਹੁਣ ਜਵਾਬ ਦਿਓ, ਸਿੱਖ ਸਰੀਰ ਨੂੰ ਕਹਿੰਦੇ ਆ ਕਿ ਸੁਰਤ ਨੂੰ? ਬੋਲੋ। ਸ਼ਬਦ ਗੁਰੂ ਸੁਰਤ ਧੁਨ। ਆ ਇੱਕ ਗੱਲ ਫੜ ਲਓ ਨਾ, ਜੇ ਫਾਰਮੂਲਾ ਤੁਹਾਡੇ ਦਿਮਾਗ 'ਚ ਆ ਜੇ, ਵੀਰੋ ਭਾਈਓ ਭੈਣੋ, ਆ ਫਾਰਮੂਲਾ ਜੇ ਦਿਮਾਗ 'ਚ ਆ ਜੇ, ਸਾਰੀਆਂ ਕੁੰਡੀਆਂ ਖੁੱਲ ਜਾਣਗੀਆਂ ਵੀ ਇਹਦਾ ਮਤਲਬ ਤਾਂ ਹੀ ਅੱਜ ਤੱਕ ਗੱਲ ਨਹੀਂ ਬਣੀ, ਤਾਂ ਹੀ ਯਾਰ ਖਾਲੀ ਖਾਲੀ ਫਿਰਦੇ ਆ, ਕਮਲੇ ਰਹਿ ਗਏ ਤਾਂ ਹੀ ਅਸੀਂ। ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੇ ਜਗ ਬੌਰਾਨੰ, ਤਾਂ ਹੀ ਬੌਲੇ ਰਹਿ ਗਏ, ਕਮਲੇ ਰਹਿ ਗਏ। ਫਿਰ ਸਮਝ ਆਏਗੀ, ਬਿਨ ਨਾਵੈ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਕਮਲੇ ਕਮਲੇ ਕਿਉਂ ਰਹਿ ਗਏ ਫਿਰ ਅਸੀਂ? ਸਾਨੂੰ ਸਮਝ ਕਿਉਂ ਨਹੀਂ ਆ ਸਕੀ? ਅਸੀਂ ਸ਼ਬਦ ਦੇ ਦਰਸ਼ਨ ਕੀਤੇ ਹੀ ਨਹੀਂ। ਗੁਰੂ ਸਾਡਾ ਫੇਰ ਪੁੱਛਦਾ, ਦੇਹ ਹੈ ਕਿ ਗਿਆਨ ਹੈ? ਬੋਲੇ ਨਹੀਂ ਵੀ ਦੇਹ ਹੈ ਗੁਰੂ ਕਿ ਗਿਆਨ ਹੈ? ਦਰਸ਼ਨ ਕਿਹਦੇ ਕਰਨੇ ਨੇ? ਗਿਆਨ ਦੇ। ਦੱਸਿਓ ਫਿਰ ਇੱਕ ਹੋਰ ਜਵਾਬ ਦਿਓ ਸਿੰਘੋ, ਸੋਚ ਕੇ ਦੱਸਿਓ। ਫਿਰ ਫੋਟੋ ਦੇਹ ਦੀ ਲਾਉਣੀ ਹੈ ਕਿ ਸ਼ਬਦ ਦੀ? ਘਰ 'ਚ ਫੋਟੋ ਕਿਹੜੀ ਲਾਣੀ ਹੈ? ਫਸ ਜਾਣਾ ਤੁਸੀਂ, ਕਹੀ ਜਾਂਦੇ ਹੋ ਵੀ ਮੁੜ ਕੇ ਫਸ ਜਾਣਾ। ਫੋਟੋ ਫਿਰ ਕਿਹੜੇ ਗੁਰੂ ਦੀ ਲਾਣੀ ਹੈ ਬਈ? ਸ਼ਬਦ ਗੁਰੂ ਦੀ ਕਿ ਦੇਹ ਵਾਲੇ ਗੁਰੂ ਦੀ? ਸ਼ਬਦ ਗੁਰੂ ਦੀ। ਜੇ ਪੁਜਾਰੀ ਸ਼ਬਦ ਦਾ ਹੈ, ਫਿਰ ਕਨਸੈਂਟਰੇਟ ਸ਼ਬਦ ਵੱਲ ਕਰ, ਫਿਰ ਧਿਆਨ ਇੱਕ ਵੱਲ ਲੈ ਕੇ ਜਾ, 2 3 4 ਨਹੀਂ, ਇੱਕ। ਪੁਜਾਰੀ ਸ਼ਬਦ ਦੇ ਆ, ਉਹੀ ਸ਼ਬਦ ਗੁਰੂ ਨਾਨਕ ਚ ਵਰਤਿਆ, ਉਹੀ ਸ਼ਬਦ ਗੁਰੂ ਅੰਗਦ ਸਾਹਿਬ ਚ ਵਰਤਿਆ, ਉਹੀ ਸ਼ਬਦ ਨੂੰ ਗੁਰੂ ਅਮਰਦਾਸ ਜੀ ਗੁਰੂ ਕਹਿੰਦੇ ਸੀ, ਗੁਰੂ ਅਰਜਨ ਸਾਹਿਬ ਵੀ ਉਸੇ ਨੂੰ ਸ਼ਬਦ ਗੁਰੂ ਕਹਿੰਦੇ ਸੀ, ਤੇ ਗੁਰੂ ਗੋਬਿੰਦ ਸਿੰਘ ਨੇ ਤੇ ਕਿਹਾ ਹੀ ਸਿੱਧਾ ਵੀ ਆਗਿਆ ਭਈ ਤਬੈ ਚਲਾਇਓ ਸਭ ਸਿੱਖਨ ਕੋ ਗੁਰੂ ਮਾਨਿਓ, ਸਿੱਧਾ ਹੀ ਕਿਹਾ।
ਹੁਕਮ ਹੈ ਸਤਿ ਸ੍ਰੀ ਅਕਾਲ।
ਗੁਰਮੁਖੋ, ਜਦੋਂ ਅਸੀਂ ਦੋ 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 ਚਿੱਤਾ ਬੰਦਾ ਹੀ ਡੁੱਬਦਾ, ਅਸੀਂ ਸਾਰੇ ਤਾਂ ਡੁੱਬੇ ਆ। ਕਦੇ ਤੇ ਦਿਮਾਗ 'ਚ ਦੇਹ ਆ ਜਾਂਦੀ ਹੈ, ਕਦੇ ਸ਼ਬਦ ਆ ਜਾਂਦਾ। ਡਬਲ ਮਾਈਂਡਡ ਆ ਅਸੀਂ ਸਾਰੇ। ਤੁਸੀਂ ਸਾਰੇ ਆਪਾਂ ਸੋਚ ਕੇ ਵੇਖੋ, ਆਪਾਂ ਸਾਰੇ ਡਬਲ ਮਾਈਂਡਡ ਆ ਵੀ ਦੇਹ ਹੈ ਕਿ ਗਿਆਨ ਹੈ, ਕਿੱਡਾ ਡਬਲ ਮਾਈਂਡਡ ਹੋ ਗਏ। ਦੋ ਚੀਜ਼ਾਂ ਦਿਮਾਗ 'ਚ ਆ ਰਹੀਆਂ, ਤੇ ਜਿਹੜੀ ਬੀਬੀ ਦੇ ਪਤੀ ਦੋ ਹੋਣਗੇ, ਕਿਵੇਂ ਇੱਕ ਨਾਲ ਪਿਆਰ ਪੈ ਸਕਦਾ ਉਹਦਾ? ਇੱਕ।
ਰਾਜਾ।